ਦੋ ਸੂਏ ਬਾਈ ਕਹਿੰਦਾ ਆਪਣੇ ਕੋਲੇ ਸੂਪੀ, ਇਹਦੇ ਬੱਚੇ ਵੀ ਤੁਹਾਨੂੰ ਦਿਖਾ ਦਿੰਨਾ। ਕੱਦ ਆ ਜਿਹੜਾ ਕਰਮ ਵਾਲੀ ਦਾ ਬਹੁਤ ਵੱਡੇ ਉੱਚੇ ਲੰਮੇ ਕੱਦ ਦੀ ਆ ਵੀਰੇ। ਤੇ ਇਹੋ ਜਿਹੇ ਪਸ਼ੂ ਵੀਰੇ ਹਜ਼ਾਰਾਂ ਵਿੱਚੋਂ ਇੱਕ ਦੋ ਨਿਕਲਦੇ ਹੁੰਦੇ ਆ, ਨਾ ਕਿ ਹਰੇਕ ਘਰੇ ਪੈਦਾ ਨਹੀਂ ਹੁੰਦੀਆਂ। ਕਿੰਨਾ ਟਾਈਮ ਰਹਿੰਦਾ ਬਾਈ ਬਲਕਰਨ ਸਹੀ ਇਹਦਾ ਹੁਣ?
ਬਈ
ਇੱਥੇ ਇਹਦੀਆਂ ਧੀਆਂ ਕੋਲ ਹੀ ਖਲਿਆਰ ਲੈ ਇੱਕ ਮਿੰਟ, ਇੱਥੇ ਹੀ ਲਿਆਉਣਾ ਮੈਂ। ਲੈ ਆਪਦੀਆਂ ਧੀਆਂ ਕੋਲ ਹੀ ਆ ਗਈ। ਇਹ ਇਹਦੀ ਪਹਿਲੇ ਸੂਏ ਦੀ ਹੈ ਬਈ ਆਹ ਕੱਟੀ?
ਹਾਂ ਹਾਂ, ਪਹਿਲੇ ਸੂਏ ਦੀ ਕੱਟੀ ਆ ਬਈ।
ਇਹ ਕਿਹੜੇ ਸੀਮਨ ਦੀ ਹੈ ਇਹਦੀ?
ਇਹ ਬਈ ਕੋਹੀਨੂਰ ਆ, ਲక్ష్ਮੀ ਡੇਅਰੀ ਫਾਰਮ ਵਾਲੇ ਦੀ।
ਇਹ ਕੋਹੀਨੂਰ ਦੀ। ਇਹ ਮੈਨੂੰ ਲੱਗਦਾ ਤੂੰ ਮੇਲੇ 'ਚ।
ਹਾਂਜੀ ਹਾਂਜੀ।
Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਬਲਕਰਨ ਦੇ ਘਰੋਂ ਆ ਬਾਈ ਜੀ, ਵੀਹ ਮਾਰਚ ਦੋ ਹਜ਼ਾਰ ਪੱਚੀ ਦੀ, ਕੋਠੇ ਕਪਾਹਾਂ ਵਾਲੇ ਪਿੰਡ ਮਹਿਰਾਜ ਆ ਬਾਈ ਦਾ ਤੇ ਜ਼ਿਲ੍ਹਾ ਬਠਿੰਡਾ। ਜਮਾ ਘਰੇਲੂ ਪਸ਼ੂ ਪਾਲਕਾ ਤੇ ਬਾਈ ਦਾ ਬਰੀਡ ਤੇ ਕੰਮ ਆ ਵੀਰੇ। ਪੂਰੇ ਫੁੱਲ ਵੱਡੇ ਉੱਚੇ ਲੰਮੇ ਕੱਦ ਦੀ ਝੋਟੀ ਆ ਸੱਜਣੋ ਤੇ ਚੰਗੇ ਰਿਕਾਰਡ ਦੀ। ਇਹਦੀਆਂ ਧੀਆਂ ਵੀ ਦਿਖਾ ਦਾਂਗੇ। ਹਜੇ ਨਾ ਬਾਈ ਝੋਟੀ ਹੈਗੀ ਆ ਘੱਟ ਤੋਂ ਘੱਟ ਅੱਠ ਤੋਂ ਦਸ ਦਿਨ ਬਾਈ ਕਹਿੰਦਾ ਲੈਂਦੀ ਆ। ਆਪਣਾ ਮਿੱਤਰਾ ਭਰਾ, ਚਲੋ ਮੈਂ ਇੱਧਰ ਇਹਨਾਂ ਦੇ ਪਿੰਡਾਂ ਕਣੀ ਆਇਆ ਸੀ, ਮੈਂ ਕਿਹਾ ਵੀਡੀਓ ਪਾ ਦਿੰਨੇ ਆ ਬਾਈ ਹਨਾ। ਤੇ ਬਾਈ ਕਹਿੰਦਾ ਜੇ ਐਂ ਕਿਸੇ ਨੇ ਖਰੀਦਣੀ ਆ ਤਾਂ ਉਹ ਵੀ ਕੋਈ ਚੱਕਰ ਨਹੀਂ, ਜੇ ਬਾਈ ਆ ਸੂਪ ਹੀ ਜਦੋਂ ਤਿਆਰ ਹੋ ਗਈ ਝੋਟੀ ਉਦੋਂ ਦੁੱਧ ਤੇ ਲਿਆ ਕੇ ਜੇ ਕੋਈ ਆਪਣੇ ਨਾਲ ਸੌਦਾ ਕਰਨਾ ਚਾਹੂ, ਆਪਾਂ ਉੱਨੀ ਵੀਹ ਕਿਲੋ ਖੁੱਲਾ ਦੁੱਧ ਚਵਾ ਦਾਂਗੇ। ਦੋ ਸੂਏ ਬਾਈ ਕਹਿੰਦਾ ਆਪਣੇ ਕੋਲੇ ਸੂਪੀ, ਇਹਦੇ ਬੱਚੇ ਵੀ ਤੁਹਾਨੂੰ ਦਿਖਾ ਦਿੰਨਾ। ਕੱਦ ਆ ਜਿਹੜਾ ਕਰਮ ਵਾਲੀ ਦਾ ਬਹੁਤ ਵੱਡੇ ਉੱਚੇ ਲੰਮੇ ਕੱਦ ਦੀ ਆ ਵੀਰੇ। ਤੇ ਇਹੋ ਜਿਹੇ ਪਸ਼ੂ ਵੀਰੇ ਹਜ਼ਾਰਾਂ ਵਿੱਚੋਂ ਇੱਕ ਦੋ ਨਿਕਲਦੇ ਹੁੰਦੇ ਆ, ਨਾ ਕਿ ਹਰੇਕ ਘਰੇ ਪੈਦਾ ਨਹੀਂ ਹੁੰਦੀਆਂ। ਕਿੰਨਾ ਟਾਈਮ ਰਹਿੰਦਾ ਬਾਈ ਬਲਕਰਨ ਸਹੀ ਇਹਦਾ ਹੁਣ?
ਬਈ ਦਸ ਦਿਨ ਲੈ ਜੂਗੀ।
ਦਸ ਦਿਨ ਲੈ ਜੂਗੀ।
ਹਾਂ, ਅੱਠ ਤੋਂ ਦਸ।
ਆ ਜਾ ਵੀਡੀਓ ਦੇ ਸਾਹਮਣੇ ਆ ਜਾ।
ਹੂੰ।
ਪਹਿਲਾਂ ਤਾਂ ਬਾਈ ਆਪਦਾ ਮੋਬਾਈਲ ਨੰਬਰ ਜ਼ਰੂਰ ਬੋਲ।
ਅਠਾਸੀ ਚਾਰ ਚੁਹੱਤਰ ਬਈ ਬਾਰਾਂ ਪੰਜ ਸਤਾਸੀ।
ਹਾਂਜੀ, ਵੀਡੀਓ ਦੇ ਉੱਤੇ ਬਾਈ ਦਾ ਬਲਕਰਨ ਦਾ ਨੰਬਰ ਚੱਲੀ ਜਾਂਦਾ। ਕਿੰਨਵੇਂ ਸੂਏ ਝੋਟੀ ਸੂਰੀ ਹੈ ਤੇਰੇ ਕੋਲ ਹੁਣ?
ਬਈ ਤੀਜੇ ਸੂਏ ਸੂਰੀ ਹੈ।
ਤੀਜੇ ਸੂਏ।
ਹਾਂ,
ਤੇ ਦੂਸਰੇ ਸੂਏ ਕਿੰਨਾ ਕੁ ਦੁੱਧ ਸੀ?
ਦੂਜੇ ਸੂਏ ਵੀ ਗੱਪ ਮਰਵਾਉਣ ਵਾਲੇ ਵੀਹ ਮਰਵਾਈ ਆ, ਉਹਨੇ ਬਾਈ ਮਰਵਾਈ ਆ।
ਹਾਂ, ਪੰਦਰਾਂ, ਹਾਂ ਸਤਾਰਾਂ ਅਠਾਰਾਂ।
ਪਹਿਲੇ ਸੂਏ ਪੰਦਰਾਂ ਲੀਟਰ ਦਿੱਤਾ ਨੇ ਦੁੱਧ ਆਪਣੇ ਕੋਲੇ, ਤੇ ਦੂਜੇ ਸੂਏ ਕੱਢਿਆ ਸਤਾਰਾਂ ਅਠਾਰਾਂ ਲੀਟਰ ਨੇ। ਹਾਂ ਹਾਂ, ਵੀਹ ਉੱਨੀ ਵੀਹ ਦੀ ਉਮੀਦ ਹੈਗੀ ਐ ਵੀ ਦੇਊਗੀ।
ਐਤਕੀ ਵੀਹ ਤਾਂ ਦੇ ਦੂਗੀ, ਉੱਨੀ ਵੀਹ ਤਾਂ ਦੇ ਦੂਗੀ।
ਹਾਂ, ਦੇਊ ਪੱਕਾ।
ਐਵੇਂ ਆਪਾਂ ਝੂਠ ਨੂੰ ਵੀ ਚੌਵੀ ਪੱਚੀ ਵਾਲਾ ਕਹਿੰਦੇ ਨਹੀਂ ਹਨਾ।
ਹਾਂ ਹਾਂ ਹਾਂ, ਉਹ ਆਪਾਂ ਐਵੇਂ ਝੂਠ ਮਰਵਾਈ ਆ ਬਾਈ ਗਈ ਉਹ ਕਹਾਈ ਉਹ ਕੀ ਪਤਾ ਵੀ ਆਪਾਂ ਉਹ ਜੀ।
ਹਾਂ, ਹਜੇ ਦਸ ਦਿਨਾਂ ਦੀ ਝੋਟੀ ਕੱਚੀ ਆ। ਇਹ ਦੇਖ ਲਓ, ਤੁਹਾਨੂੰ ਮੈਂ ਦਿਖਾ ਦਿੰਦਾ ਬਾਈ, ਕੱਦ ਕਾਠ ਪੂਰਾ ਫੁੱਲ ਵੱਡਾ ਆ ਗਿਆ। ਇਹ ਦੇਖੋ ਚੜਾਈ ਚੜੂਈ ਝੋਟੀ ਦੀ ਚੈੱਕ ਕਰ ਲਓ, ਹਜੇ ਦਸ ਦਿਨ ਆਰਾਮ ਨਾਲ ਕੱਢਦੀ ਆ। ਤੋਰ ਬਾਈ ਇਹਨੂੰ ਬਲਕਰਨ, ਤੋਰ ਕੇ ਤੁਹਾਨੂੰ ਝੋਟੀ ਚੈੱਕ ਕਰਾ ਦਿੰਦਾ ਵੀਰੇ। ਤੇ ਤਾਜੀ ਦਾ ਤਾਂ ਬਾਈ ਕਹਿੰਦਾ ਲੇਵਾ ਤੂੰ ਦੇਖਣ ਵਾਲਾ ਬਣੂਗਾ, ਜੇ ਉਦੋਂ ਪਹਿਲਾਂ ਹੀ ਕਿਸੇ ਨਾਲ ਸੌਦਾ ਹੋ ਗਿਆ ਤਾਂ ਕਹਿਣਾ ਕੀ ਹੈ ਵੀਰੇ, ਨਹੀਂ ਤੁਹਾਨੂੰ ਆਪਾਂ ਤਾਜੀ ਦੇ ਇਹਦੇ ਦਿਖਾਵਾਂਗੇ ਝੱਟ। ਤੋਰ ਬਾਈ ਇੱਧਰ ਨੂੰ, ਦੇਖ ਬਾਈ ਕੱਦ ਫੁੱਲ ਵੱਡੇ ਕੱਦ ਵਾਲੀ ਝੋਟੀ ਆ ਵੀਰੇ, ਆਇਆ ਨਹੀਂ ਕੋਈ ਨਿੱਕੀ ਜਿਹੀ ਹਾਂ ਕਮਾਲਾ ਕੋਈ ਨਹੀਂ ਬਾਈ। ਇੱਥੇ ਇਹਦੀਆਂ ਧੀਆਂ ਕੋਲ ਹੀ ਖਲਿਆਰ ਲੈ ਇੱਕ ਮਿੰਟ, ਇੱਥੇ ਹੀ ਲਿਆਉਣਾ ਮੈਂ। ਲੈ ਆਪਦੀਆਂ ਧੀਆਂ ਕੋਲ ਹੀ ਆ ਗਈ। ਇਹ ਇਹਦੀ ਪਹਿਲੇ ਸੂਏ ਦੀ ਹੈ ਬਈ ਆਹ ਕੱਟੀ?
ਹਾਂ ਹਾਂ, ਪਹਿਲੇ ਸੂਏ ਦੀ ਕੱਟੀ ਆ ਬਈ।
ਇਹ ਕਿਹੜੇ ਸੀਮਨ ਦੀ ਹੈ ਇਹਦੀ?
ਇਹ ਵੀ ਕੋਹੀਨੂਰ ਆ, ਲక్ష్ਮੀ ਡੇਅਰੀ ਫਾਰਮ ਵਾਲੇ ਦੀ।
ਇਹ ਕੋਹੀਨੂਰ ਦੀ। ਇਹ ਮੈਨੂੰ ਲੱਗਦਾ ਤੂੰ ਮੇਲੇ 'ਚ ਪਾਈ ਸੀ ਹਨਾ।
ਹਾਂਜੀ ਹਾਂਜੀ। ਹਾਂ ਵੀ ਮੇਲੇ ਤੇ ਬਈ ਧਨਾਉਂਦੇ ਬਈ।
ਠੀਕ ਆ ਠੀਕ ਆ, ਇਹਦਾ ਸਰਟੀਫਿਕੇਟ ਵੀ ਲਈ ਫਿਰਦਾ ਸੀ ਬਾਈ।
ਹਾਂਜੀ ਹਾਂਜੀ।
ਆਹ ਉਹਦੀ ਦੂਸਰੇ ਸੂਏ ਦੀ ਕੱਟੀ ਆ ਗਈ।
ਹਾਂ ਹਾਂ, ਇਹ ਬਈ ਦੂਜੇ ਸੂਏ ਦੀ ਆਪਣੀ।
ਫਿਰ ਤਾਂ ਕਰਮ ਵਾਲੀ ਕੱਟੀਆਂ ਹੀ ਦਿੰਦੀ ਆ ਲਗਭਗ ਲੱਗਦਾ ਹਨਾ।
ਹਾਂ ਹਾਂ ਹਾਂ।
ਹੁਣ ਤੀਜੇ ਸੂਏ ਵਾਸਤੇ ਸੀਮਨ ਕਿਹੜੇ ਤੋਂ ਗੱਭਣਾ ਵੀਰੇ ਇਹ?
ਬਈ ਇਹ ਏ ਬੀ ਸੀ ਵਾਲੇ ਭੀਸਮਾ ਵੱਲੋਂ ਤੋਂ ਕੱਪੜਾ।
ਭੀਸਮਾ ਤੋਂ ਗੱਭਣਾ, ਹਜੇ ਹਫਤੇ ਦੀ ਝੋਟੀ ਕੱਚੀ ਆ।
ਹਾਂਜੀ ਹਾਂਜੀ।
ਕੱਦ ਕਾਠ ਵੀ ਦੇਖ ਲਓ ਅੰਦਾਜ਼ਾ ਨਾਲ।
ਕੱਦ ਦਾ ਵਾਕਈ ਯਾਰ ਬਾਈ ਬਾਈ ਦੇ ਮੋਢਿਆਂ ਤੋਂ ਟੱਪੀ ਜਾਂਦੀ ਆ ਝੋਟੀ, ਪੂਰੇ ਫੁੱਲ ਵਜਨ ਦੀ ਆ।
ਹਾਂ ਹੂੰ।
ਥਣ ਥੁਣ ਲੇਵੇ ਦੀ ਕਿਵੇਂ ਆ? ਪੈਰ ਅੱਗੇ ਨੂੰ ਕਰਾ ਦੇ ਬਾਈ ਥੋੜਾ ਨਾ, ਐ ਲੱਗਦਾ ਵੀ ਜਿਵੇਂ ਥਣ ਹੁੰਦਾ।
ਦੋਵਾਂ ਕੋਈ ਨਾ ਕੋਈ ਨਾ ਵੀ ਤਿਆਰ ਹੋਈ ਤਾਂ ਇਹ ਕੱਚੀ ਆ।
ਇਹ ਆ ਲੈ ਥਣ ਥੁਣ ਵੀਰੇ ਜਮਾ ਬਰਾਬਰ ਆ।
ਬਾਕੀ ਅੱਟ ਢਿੱਲਾਂ ਦੇਖ ਲਓ ਵੀ ਇਹ ਮੰਨ ਕੇ ਮਣੂ ਪੂਰੀ ਲੇਬਰ ਚ।
ਲੇਵਾ ਯਾਰ ਮੈਂ ਕਹਿੰਦਾ ਇੱਥੋਂ ਸੌ ਤੱਕ ਲੇਵਾ ਆਊਗਾ ਵੀਰੇ।
ਹਾਂ
ਜੇ ਕਿਸੇ ਭਰਾ ਨੇ ਬਾਈ ਬਰੀਡ ਤੇ ਕੰਮ ਕਰਨਾ, ਚੰਗਾ ਮੋਹਰਾ ਨਸਲ ਦਾ ਨਗੀਨਾ ਲੈਣਾ, ਤਾਂ ਵੀਰੇ ਪੈਸੇ ਤੁਹਾਨੂੰ ਖਰਚਣੇ ਪੈਣਗੇ, ਬਰੀਡ ਵਾਲੇ ਭਰਾਵਾਂ ਵਾਸਤੇ ਆ। ਮੁੱਲ ਕੀ ਕਰਦਾ ਇਹਦਾ? ਜਮਾ ਸਹੀ ਆ ਜਿਹੜਾ ਲੈਣ ਰੇਟ ਜੇ ਕਰੇ।
ਬਈ ਮੁੱਲ ਸਕਦੀ ਮੈਂ ਵੀਡੀਓ ਦੇਣੇ ਆ, ਆਪਣੇ ਪੰਜ ਕਰਾ ਲਓ, ਆਪਣੇ ਸਾਢੇ ਚਾਰ ਕਰਾ ਲਓ, ਸਾਢੇ ਤਿੰਨ ਦੀ ਆਪਾਂ ਦੇ ਦਾਂਗੇ ਝੋਟੀ।
ਹਾਂ ਹਾਂ ਹਾਂ, ਸਾਢੇ ਤਿੰਨ ਦੀ ਝੋਟੀ ਦੇਵਾਂਗੇ ਵੀਰੇ।
ਬਾਕੀ ਦਸ ਦਿਨਾਂ ਦੀ ਕੱਚੀ ਹਜੇ ਸਾਹਮਣੇ ਦਿਸੀ ਜਾਂਦੀ ਹੈ, ਤਿਆਰ ਹੋਣ ਤੇ ਵੀਡੀਓ ਦੁਬਾਰੇ ਪਾਵਾਂਗੇ। ਇਹ ਤੈਨੂੰ ਪਤਾ ਹੀ ਆ ਬਈ ਤੁਸੀਂ ਲੰਘਦੇ ਟੱਪਦੇ।
ਹਾਂ ਚੱਲ ਮੈਂ ਇੱਧਰ ਆਇਆ ਸੀ, ਕੋਈ ਗੱਲ ਨਹੀਂ, ਉਹ ਤਾਂ ਆਪਾਂ ਨੂੰ ਬਾਈ।
ਹਾਂ
ਵੀਰੇ ਮੈਂ ਇਹਨਾਂ ਦੇ ਪਿੰਡ ਕਣੀ ਕਿਸੇ ਹੋਰ ਭਰਾ ਦੀ ਵੀਡੀਓ ਕਰਨ ਆਇਆ ਸੀ, ਮੈਂ ਚੱਲ ਭਰਾ ਨੂੰ ਅੱਜ ਕੱਚੀ ਦਿਖਾ ਦਿੰਨੇ ਆ।
ਬਾਈ ਬੱਚੇ ਵੀ ਨਗੀਨੀ ਪਾਉਂਦੀਆਂ ਦੇਖ ਲਾ ਆ, ਪਹਿਲੇ ਸੂਏ ਦੀ ਕੱਟੀ ਆ, ਹਜੇ ਦੋ ਮਹੀਨੇ ਦੇ ਪਏ ਆ।
ਹਾਂ ਇਹ ਕੋਹੀਨੂਰ ਦੀ ਆ ਗਈ ਹਨਾ, ਜਮਾ ਮਾਰ ਦੀ ਗਈ ਹੈ ਵੀ।
ਹਾਂ ਹਾਂ ਬੱਚੇ ਦੇਖ ਲਓ ਵੀ। ਹੂੰ
ਤੇ ਆਹ ਨੰਬਰ ਦੋ ਤੇ ਦੂਸਰੇ ਸੂਏ ਦੀ ਆ ਗਈ।
ਇਹ ਦਿਮਾਗ ਦੀ ਕੱਟੀ ਆ ਵੀ।
ਆ ਇਹਦਾ ਸਰਟੀਫਿਕੇਟ ਆ।
ਆ ਆ ਕੱਟੀ ਦਾ ਵੀ ਸਰਟੀਫਿਕੇਟ ਆ।
ਠੀਕ ਹੈ।
ਇਸ ਨਾਲ ਕੀ ਚੱਕਰ ਆ ਬਈ, ਦੰਦ ਸਿੱਟ ਗਈ ਉਦੋਂ ਮੰਨ ਕੇ ਦੋ ਦੰਦ ਦੇ ਮੁਕਾਬਲੇ 'ਚ।
ਹਾਂ ਮੇਲੇ 'ਚ, ਹਾਂ ਹਾਂ ਮੇਲੇ 'ਚ ਆ ਕੇ।
ਹਾਂ ਵੀ ਤੁਰਤ ਬਾਰ ਦੰਦ ਸਿੱਟ ਗਈ, ਉਹ ਪੂਰੇ ਦੋ ਦੰਦ ਕੱਟੀਆਂ ਸੀ, ਫਿਰ ਵੀ ਨੌਵੇਂ ਨੌਵਾਂ ਸਥਾਨ ਜਿੱਤ ਜਿੱਤ ਲੈਣੇ, ਫਿਰ ਵੀ ਚੰਗੀ ਰਹੀ।
ਠੀਕ ਆ ਠੀਕ ਆ ਠੀਕ ਆ।
ਹਾਂ ਹਾਂ ਵੱਡੀਆਂ ਲੜਨਾ ਪਿਆ ਮੁਕਾਬਲਾ ਨੂੰ ਵੀ।
ਫਿਰ ਵੱਡੀਆਂ 'ਚ ਲੜਨਾ ਪਿਆ ਮੁਕਾਬਲਾ ਇਹਨੂੰ। ਤੇ ਆ ਇਹਦੀ ਮਾਂ ਖੜੀ ਆ ਵੀਰੇ ਕੋਲੇ, ਦੇਖ ਲਓ। ਸਾਢੇ ਤਿੰਨ ਲੱਖ ਵੀਰੇ ਮੁੱਲ ਆ। ਇਹੋ ਜਿਹੇ ਪਸ਼ੂ ਵੀਰੇ ਟਾਵੇਂ ਨਿਕਲਦੇ ਆ ਟਾਵੇਂ, ਨਹੀਂ ਤਾਂ ਅੱਜ ਕੱਲ ਦਸ ਦਸ ਦੀਆਂ ਵੀ ਮੱਝਾਂ ਦਾ ਵਿਕ ਜਾਂਦੀਆਂ। ਤੁਸੀਂ ਆਹ ਚੜਾਈ ਦੇਖੋ, ਇਹ ਚੀਜ਼ਾਂ ਵੀਰੇ ਇਹ ਹੁੰਦੇ ਆ ਪਸ਼ੂ ਬੱਚਿਆਂ ਵਾਸਤੇ। ਜਿਹੜੇ ਭਰਾ ਨੂੰ ਪਸੰਦ ਆਊ ਉਹੀ ਫੋਨ ਕਰਿਓ, ਜਿਹੜੇ ਨੂੰ ਮਹਿੰਗਾ ਲੱਗੂ ਨਾ ਰੇਟ ਤੇ ਉਹ ਭਰਾ ਬਣੇ ਨਾ ਤਾਂ ਫੋਨ ਕਰਿਓ। ਤੇ ਕਮੈਂਟ ਕਰਨਾ ਸੌਖਾ ਹੁੰਦਾ ਅਗਲੇ ਨੂੰ ਹਨਾ। ਨਿੱਕੀ ਜਿਹੀ ਕੱਟੀ ਲੈ ਕੇ ਐਡੀ ਵੱਡੀ ਪਾਲ ਕੇ ਤਿਆਰ ਕਰਕੇ ਫੇਰ ਤੁਸੀਂ ਕਿਤੇ ਦੇਖਿਓ, ਫੇਰ ਤੁਸੀਂ ਆਪੇ ਭਾਅ ਕਰੋਗੇ। ਇਹੋ ਜਿਹੀਆਂ ਚੀਜ਼ਾਂ ਕਰਮਾਂ ਨਾਲ ਸਿਆਉਂਦੀਆਂ ਬਾਈ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।